ਮੈਂ ਸਰਵਣ ਸਿੰਘ ਪੰਧੇਰ ਜੀ, ਸ਼ੰਭੂ ਬਾਰਡਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਜਿਵੇਂ ਦੋਵਾਂ ਫੋਰਮਾਂ ਵੱਲੋਂ KMM ਤੇ SKM ਵੱਲੋਂ ਜਿਹੜਾ ਵਾ ਮੋਰਚਾ ਜਿਹੜਾ ਚੱਲ ਰਿਹਾ ਹੈਗਾ ਵਾ, ਇਹਨੂੰ ਅੱਜ 30ਵਾਂ ਦਿਨ ਹੋ ਗਿਆ ਵਾ। ਚਲੋ ਮੋਰਚੇ ਦਾ 30ਵਾਂ ਦਿਨ ਨਾ ਕਹਿ ਕੇ ਇਹ ਕਹੀਏ ਵੀ ਮੋਦੀ ਸਰਕਾਰ ਨੇ ਜਿਹੜੇ ਹਰਿਆਣਾ ਦੇ ਬਾਰਡਰਾਂ ਦੇ ਰਾਹ ਵਾ, ਇਹ ਰੋਕਿਆਂ ਨੂੰ ਲਗਭਗ 30 ਦਿਨ ਹੋ ਚੱਲੇ ਆ। ਔਰ ਜਿੱਥੇ ਕਿਸਾਨ ਬਾਰਡਰਾਂ 'ਤੇ ਬੈਠੇ ਆ, ਉੱਥੇ ਪੰਜਾਬ ਦੀ ਆਰਥਿਕਤਾ 'ਤੇ ਜਿਹੜਾ ਇਹਦਾ ਮਾੜਾ ਪ੍ਰਭਾਵ ਪੈ ਰਿਹਾ। ਪੰਜਾਬ ਦੇ ਜਿੰਨੇ ਵੀ ਵਪਾਰੀ ਤਬਕਾ ਵਾ, ਜਿੰਨਾ ਵੀ ਟਰਾਂਸਪੋਰਟ ਤਬਕਾ ਵਾ, ਜਿੰਨੀਆਂ ਵੀ ਸਾਡੀਆਂ ਸਬਜ਼ੀਆਂ ਵਾ, ਛੋਟਾ ਮੋਟਾ ਵਪਾਰ ਕਰਨ ਵਾਲਾ ਜਿਹੜਾ ਰੋਜ਼ ਹਰਿਆਣਾ ਦੇ ਇਹਨਾਂ ਬਾਰਡਰਾਂ ਥਾਣੀ ਲੰਘਦਾ ਸੀ, ਉਹਦਾ ਪਹਿਲੀ ਗੱਲ ਖਰਚਾ ਵੀ ਵੱਧ ਆ ਰਿਹਾ ਅਤੇ ਨੁਕਸਾਨ ਵੀ ਹੋ ਰਿਹਾ। ਔਰ ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਕੇਂਦਰ 'ਤੇ ਇਹ ਆਰਥਿਕਤਾ ਦਾ ਨੁਕਸਾਨ ਪੂਰਾ ਕਰਨ ਲਈ ਦਬਾਅ ਵਧਾਉਣਾ ਚਾਹੀਦਾ ਔਰ ਕੇਂਦਰ ਨੂੰ ਇਹ ਪੂਰਾ ਕਰਨਾ ਚਾਹੀਦਾ। ਦੁੱਖ ਵਾਲੀ ਗੱਲ ਆ ਵੀ ਪੰਜਾਬ ਸਰਕਾਰ ਵੀ ਇਹਦਾ ਐਸਟੀਮੇਟ ਨਹੀਂ ਲਾ ਰਹੀ। ਐਸਟੀਮੇਟ ਲਾ ਕੇ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਤੁਹਾਡੇ ਇਸ ਕੰਮ ਕਰਕੇ ਸਾਡਾ ਇੰਨਾ ਨੁਕਸਾਨ ਹੋ ਗਿਆ। ਇਸੇ ਤਰੀਕੇ ਨਾਲ ਹਰਿਆਣਾ ਦੇ ਵਿੱਚ ਜਿਵੇਂ ਅਰਧ ਸੈਨਿਕ ਫੋਰਸ ਲਾ ਕੇ ਰੱਖੇ ਹੋਏ ਆ, ਉਹਨਾਂ ਅਰਧ ਸੈਨਿਕ ਫੋਰਸਾਂ ਨੇ ਜਿਵੇਂ ਹਰਿਆਣਾ ਨੂੰ ਖੁੱਲ੍ਹੀ ਜੇਲ੍ਹ ਬਣਾਇਆ ਹੈਗਾ, ਉਹਨਾਂ ਦਾ ਕੀ ਕਸੂਰ ਹੈ? ਜਦੋਂ ਅਸੀਂ ਐਲਾਨ ਹੀ ਕਰਤਾ ਵੀ ਹੁਣ ਤੇ ਭਈ ਜਦੋਂ ਸਰਕਾਰ ਰਾਹ ਖੋਲ੍ਹੂਗੀ ਅਸੀਂ ਉਸ ਵੇਲੇ ਹੀ ਹਰਿਆਣੇ ਦੇ ਬਾਰਡਰ ਜਿਹੜੇ ਆ ਉਹ ਗਾਂਹ ਦਿੱਲੀ ਵੱਲ ਨੂੰ ਜਾਵਾਂਗੇ। ਫਿਰ ਮੈਨੂੰ ਨਹੀਂ ਲੱਗਦਾ ਵੀ ਉੱਥੇ ਫੋਰਸ ਲਾਉਣ ਦਾ ਕੋਈ ਮਤਲਬ ਹੈਗਾ ਵਾ। ਔਰ ਜਾਂ ਜਿਹੜੇ ਆ ਇਹ ਤੋਂ ਗਾਹਾਂ ਜਿੰਨੇ ਵੀ ਬਾਰਡਰ ਬੰਦ ਕੀਤੇ ਹੋਏ ਆ ਇਹਨਾਂ ਬਾਰਡਰਾਂ ਤੋਂ ਇਲਾਵਾ ਪਿੱਛੇ ਹਰਿਆਣੇ ਦੇ ਵਿੱਚ ਉਹ ਰੱਖੋ। ਔਰ ਦਿੱਲੀ ਦੇ ਵਿੱਚ ਹਾਲੇ ਵੀ ਬੈਰੀਕੇਟਿੰਗ ਬਹੁਤ ਤਗੜੀ ਹੈਗੀ ਆ। ਇਹਦੀ ਸਮਝ ਨਹੀਂ ਆਉਂਦੀ ਵੀ ਦਿੱਲੀ ਦੇ ਲੋਕਾਂ ਨੂੰ ਸਰਕਾਰ ਜਾਣਬੁੱਝ ਕੇ 30 ਦਿਨ ਤੋਂ ਕਿਉਂ ਤੰਗ ਕਰ ਰਹੀ ਹੈਗੀ ਆ। ਇਹਦਾ ਹਿਸਾਬ ਦੇਸ਼ ਦੇ ਲੋਕਾਂ ਨੂੰ ਮੋਦੀ ਸਰਕਾਰ ਕੋਲ ਲੈਣਾ ਚਾਹੀਦਾ। ਔਰ ਅੱਜ ਜਿਵੇਂ ਜਿਵੇਂ ਭਾਜਪਾ ਸਰਕਾਰ ਦੀਆਂ ਨੀਤੀਆਂ ਨੇ, ਜਿਹੜੀ ਪਰਚੂਨ ਮਹਿੰਗਾਈ ਦਰ ਆ ਇਹ ਵੱਧ ਰਹੀ ਆ ਔਰ ਲਗਾਤਾਰ ਰੇਟ ਜਿਹੜੇ ਆਮ ਲੋਕ ਜਿਹੜੀਆਂ ਚੀਜ਼ਾਂ ਵਰਤੋਂ 'ਚ ਲਿਆਉਂਦੇ ਆ ਉਹਨਾਂ ਦੇ ਰੇਟ ਆਮ ਮਾਰਕੀਟ ਦੇ ਵਿੱਚ ਵੱਧ ਰਹੇ ਹੈਗੇ ਨੇ। ਇਲੈਕਸ਼ਨਾਂ ਦੇ ਵਿੱਚ ਵੀ ਇਹ ਸਪਸ਼ਟ ਹੋ ਗਿਆ ਵੀ ਸਰਕਾਰ ਦੀ ਨੀਤੀ ਠੀਕ ਨਹੀਂ ਹੈਗੀ। ਜਿਹੜੇ ਪ੍ਰਧਾਨ ਮੰਤਰੀ ਜੀ ਹੁਣ ਲਗਾਤਾਰ ਉਦਘਾਟਨ ਕਰਦੇ ਫਿਰਦੇ ਨੇ, ਠੀਕ ਹੈ, ਵੀ ਅਸੀਂ ਜੀ ਹੁਣ ਜਾ ਕੇ ਜੀ ਰੁਜ਼ਗਾਰ ਵਧਾ ਦਾਂਗੇ। ਭਾਈ 10 ਸਾਲ ਤਾਂ ਲੰਘ ਗਏ, ਸਭ ਤੋਂ ਦੁਨੀਆ ਦੇ ਵਿੱਚ ਵੱਡੀ ਬੇਰੁਜ਼ਗਾਰੀ ਸਾਡੇ ਦੇਸ਼ ਵਿੱਚ ਆ। ਹੁਣ ਭਈ ਜਿਹੜੀਆਂ ਚੀਜ਼ਾਂ ਦੇ ਹੁਣ ਉਦਘਾਟਨ ਕਰ ਰਹੇ ਜੇ, ਇਹਨਾਂ ਦਾ ਰੁਜ਼ਗਾਰ ਦਾ ਫਾਇਦਾ ਭਲਾ ਕਿੰਨਾਂ ਨੂੰ ਮਿਲ ਜੂਗਾ? ਤੋ ਉਹ ਨਾਕਾਮ ਗੱਲਾਂ ਨੇ। ਇਸ ਕਰਕੇ ਜਿਵੇਂ ਕਿਸਾਨ ਅੰਦੋਲਨ ਦਾ ਪ੍ਰਭਾਵ ਪੂਰੇ ਦੇਸ਼ ਵਿੱਚ ਪਿਆ ਵਾ, ਕਿਸਾਨ ਅੰਦੋਲਨ ਨੇ ਮੁੱਦੇ ਜਿਹੜੇ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਇੱਕ ਨੰਬਰ 'ਤੇ ਰੱਖ ਦਿੱਤੇ ਨੇ। ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੇ ਮੋਦੀ ਸਰਕਾਰ ਦਾ ਅਸਲ ਚਿਹਰਾ ਨੰਗਾ ਕਰ ਦਿੱਤਾ ਵੀ ਇਹ ਪਰਦੇ ਦੇ ਪਿੱਛੇ ਡਿਕਟੇਟਰਸ਼ਿਪ ਆ ਇਹਨਾਂ ਦੀ। ਇਹ ਕਿਸੇ ਵੀ ਮੁਲਕ ਦੀ ਜਿਹੜੀ ਜਮਹੂਰੀਅਤ ਕਦਰਾਂ ਕੀਮਤਾਂ ਵਾ ਇਸ ਢੰਗ ਨਾਲ ਨਹੀਂ ਹੁੰਦੀਆਂ ਹੈਗੀਆਂ ਜਿਸ ਹਿਸਾਬ ਨਾਲ ਮੋਦੀ ਸਰਕਾਰ ਬਿਹੇਵ ਕਰ ਰਹੀ ਹੈਗੀ ਆ। ਔਰ ਖੇਤੀ ਸੈਕਟਰ ਲਈ ਇਹ ਕੁਛ ਵੀ ਨਹੀਂ ਕਰ ਸਕੇ। ਜਿੱਥੋਂ ਤੱਕ ਆਮਦਨ ਦੁੱਗਣੀ ਕਰਨ ਦਾ ਸਵਾਲ ਆ, ਇਹ ਉਹਦੇ ਵਿੱਚ ਵੀ ਅਸਫਲ ਹੋ ਗਏ। ਔਰ ਕਿਸਾਨਾਂ ਨੂੰ ਕੁਝ ਫਾਇਦਾ ਦੇਣ ਦੀ, ਮਤਲਬ ਜਿਹੜੀ ਖੁਦਕੁਸ਼ੀਆਂ ਦੀ ਦਰ ਹੈ ਇੱਕ ਦਿਨ ਵਿੱਚ 118 ਕਿਸਾਨ ਤੇ ਖੇਤ ਮਜ਼ਦੂਰ, ਇਹਨਾਂ ਦੀ ਸਰਕਾਰ ਵਿੱਚ ਸਭ ਤੋਂ ਵੱਧ ਹੈਗੀ ਆ। ਤੋ ਇਸ ਕਰਕੇ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਨੇ ਦੇਸ਼ ਨੂੰ ਇਕਮੁੱਠ ਕੀਤਾ ਵਾ, ਕਿਸਾਨਾਂ ਮਜ਼ਦੂਰਾਂ 'ਤੇ ਇਕੱਠੇ ਹੋਏ ਆ। ਇਸ ਕਰਕੇ ਹੀ CAA ਵਾਲਾ ਜਿਹੜਾ ਚੱਕਰ ਹੈ ਵਿੱਚ ਪਾਉਣਾ ਪੈ ਗਿਆ ਵੀ ਹੁਣ ਇਲੈਕਸ਼ਨਾਂ 'ਤੇ ਜਿੱਤਦੇ ਨਹੀਂ ਹੈਗੇ, ਵਿੱਚ ਇਹਨੂੰ ਲੈ ਆਓ। ਔਰ ਜਿਵੇਂ ਇਹਨਾਂ ਦੀ ਹਰਿਆਣੇ ਵਿੱਚ ਗੱਠਜੋੜ ਸਰਕਾਰ ਟੁੱਟ ਗਈ ਆ, ਜਾਣੀ ਉਹ ਵੀ ਕਿਸਾਨ ਅੰਦੋਲਨ ਦਾ ਪ੍ਰਭਾਵ ਆ। ਜਿਹੜੀ JJP ਆ ਉਹਨੂੰ ਲੱਗਦਾ ਵੀ ਅਸੀਂ ਭਲਾ ਵੀ ਹਰਿਆਣੇ ਦੇ ਲੋਕਾਂ ਕੋਲ ਕਾਹਨੂੰ ਕੁੱਤੇ ਖਾਣੀ ਕਰਾਉਣੀ ਆ, ਵੀ ਕਾਹਨੂੰ ਇਹਨਾਂ 'ਤੇ ਇਹਨਾਂ ਦਾ ਵਿਰੋਧ ਤੇ ਹੋਣਾ ਹੋਣਾ, ਸਾਡਾ ਕਿਉਂ ਵਿਰੋਧ ਹੋਣਾ। ਇਸ ਕਰਕੇ ਭਰਾਓ ਅੰਦੋਲਨ ਲਗਾਤਾਰ ਜਿਹੜਾ ਵਾ ਉਹ ਸਾਰੇ ਪੰਜਾਬੀਆਂ, ਦੇਸ਼ ਵਾਸੀਆਂ, ਆਪਣੀਆਂ ਦੋਵਾਂ ਫੋਰਮਾਂ ਦੀਆਂ ਆਗੂ ਟੀਮਾਂ, ਲੋਕਾਂ ਦੇ ਸਹਿਯੋਗ, ਹਰ ਸਿਵਲ ਸੁਸਾਇਟੀ ਦੇ ਹਰ ਕਿਸਮ ਦੇ ਸਹਿਯੋਗ ਨਾਲ ਦਿਨ ਪ੍ਰਤੀ ਦਿਨ ਅੱਗੇ ਵੱਧ ਰਿਹਾ ਹੈਗਾ। ਔਰ ਦੋਵਾਂ ਫੋਰਮਾਂ ਨੇ ਅੱਜ ਫੈਸਲਾ ਕੀਤਾ ਵੀ 3 ਵਜੇ, ਅੱਜ 3 ਵਜੇ ਸ਼ੰਭੂ ਦੇ ਬਾਰਡਰ ਦੇ ਉੱਤੇ ਵੱਡੀ ਪੀਸੀ ਕਰਕੇ ਬਿਲਕੁਲ ਟਾਈਮ ਨਾਲ ਔਰ ਅਗਲੇ ਜਿਹੜੇ ਐਲਾਨ ਆ ਉਹ ਕੀਤੇ ਜਾਣਗੇ। ਔਰ ਤਾਂ ਜੋ ਆਉਣ ਵਾਲੀ ਰਣਨੀਤੀ ਅੱਗੇ ਕਿਹੜੇ ਵੱਡੇ ਐਲਾਨ ਹੋ ਰਹੇ ਆ ਜਿਹਦੇ ਨਾਲ ਮੋਦੀ ਸਰਕਾਰ ਨੂੰ ਜਿਹੜੀਆਂ ਮੰਗਾਂ ਮੰਨਣ ਲਈ ਮਜਬੂਰ ਕੀਤਾ ਜਾ ਸਕੇ, ਵੱਡੇ ਐਲਾਨ ਹੋਣੇ ਆ। ਤਾਂ ਅਸੀਂ ਆਪਣੇ ਪੇਜ ਰਾਹੀਂ ਵੀ ਸਾਰੀ ਪ੍ਰੈਸ ਨੂੰ ਅਪੀਲ ਕਰਦੇ ਹਾਂ, ਕੋਈ ਦਿੱਲੀੋਂ ਆਉਣਾ ਚਾਹੁੰਦਾ, ਚੰਡੀਗੜ੍ਹ, ਦੂਰ ਦੁਰਾਡੇ, ਉਹ ਸ਼ੰਭੂ ਬਾਰਡਰ 'ਤੇ 3 ਵਜੇ ਵੱਡੇ ਐਲਾਨ ਜਿਹੜੇ ਦੋਵਾਂ ਫੋਰਮਾਂ ਨੇ ਕਰਨੇ ਉਹਦੇ ਵਾਸਤੇ ਜ਼ਰੂਰ ਪਹੁੰਚੇ। ਤੋ ਇਸ ਕਰਕੇ ਜਿਵੇਂ ਆਪਾਂ ਦੇਖ ਰਹੇ ਹਾਂ ਐਤਵਾਰ ਦੇ ਦਿਨ ਬਹੁਤ ਜ਼ਿਆਦਾ ਇੱਥੇ ਇਕੱਠ ਹੋ ਜਾਂਦਾ ਵਾ। ਤੋ ਜਿਹੜੇ ਸਾਡੇ ਮੁਲਾਜ਼ਮ ਭਰਾ ਵਾ ਉਹ ਬਹੁਤ ਵਧੀਆ ਵਾ, ਉਹ ਆਪਣੇ ਬੱਚਿਆਂ ਸਮੇਤ, ਫੈਮਿਲੀ ਸਮੇਤ ਐਤਵਾਰ ਵਾਲੇ ਦਿਨ ਇੱਥੇ ਹਾਜ਼ਰੀ ਲਵਾ ਕੇ ਜਾ ਰਹੇ ਆ, ਅਸੀਂ ਧੰਨਵਾਦੀ ਹਾਂ। ਔਰ ਲਗਾਤਾਰ ਜਿਹੜੀਆਂ ਵਾ ਟਰੈਕਟਰ ਟਰਾਲੀਆਂ ਜਿਹੜੀਆਂ ਵਾ ਉਹ ਵੱਧ ਰਹੀਆਂ ਹੈਗੀਆਂ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਪੰਜਾਬ ਦੇ ਵਿੱਚੋਂ ਕੋਈ ਵੀ ਪਿੰਡ ਅਜਿਹਾ ਨਾ ਰਹੇ ਜਿਨ੍ਹਾਂ ਦੀ ਇੱਕ ਟਰੈਕਟਰ ਟਰਾਲੀ ਇੱਥੇ ਨਾ ਖੜ੍ਹੇ ਹੈਗੇ। ਸੋ ਜਿਹੜੇ ਐਲਾਨ ਆ ਅਸੀਂ 3 ਵਜੇ ਤੁਹਾਨੂੰ ਇਸ ਬਾਰਡਰ ਤੋਂ ਕਰਾਂਗੇ। ਔਰ ਇਹ ਮੋਰਚੇ ਦੇ ਵਿੱਚ ਦੇਖੋ ਕਿੰਨੀਆਂ ਵੀ ਦੇਸ਼ ਦੀਆਂ ਵੱਡੀਆਂ ਮੰਗਾਂ ਹੋਣ, ਬੇਸ਼ੱਕ ਵੱਡੀਆਂ ਮੰਗਾਂ ਨੇ, ਬੇਸ਼ੱਕ ਇਹਨਾਂ ਦਾ ਰਿਸ਼ਤਾ ਸਿੱਧਾ WTO ਨਾਲ ਟਕਰਾਉਂਦਾ ਹੈਗਾ, ਔਰ ਇਹ ਵੱਡੀਆਂ ਮੰਗਾਂ ਹਮੇਸ਼ਾ ਲੰਮੇ ਸਿਰੜੀ ਅਤੇ ਲੰਮੇ ਦਾਅ ਦੇ ਸੰਘਰਸ਼ਾਂ ਤੋਂ ਹੀ ਪ੍ਰਾਪਤ ਹੁੰਦੀਆਂ ਹੈਗੀਆਂ ਵਾ। ਇਹ ਸੌਖੀਆਂ ਸੁਖਾਲੀਆਂ ਸਰਕਾਰ ਮੰਨਣ ਵਾਲੀ ਨਹੀਂ ਹੁੰਦੀ, ਕਿਉਂਕਿ ਖੇਤੀ ਸੰਕਟ ਬਹੁਤ ਵੱਡਾ ਸੰਕਟ ਆ। ਖੇਤੀ ਸੰਕਟ ਇਕੱਲਾ ਭਾਰਤ ਦਾ ਨਹੀਂ, ਇਹ ਦੇਸ਼ ਵਿਆਪੀ ਖੇਤੀ ਸੰਕਟ ਹੋ ਗਿਆ। ਯੂਰਪ ਪੂਰੇ ਦੇ ਵਿੱਚ ਕਿਸਾਨ ਜਿਹੜੇ ਅੰਦੋਲਨ ਕਰ ਰਹੇ ਹੈਗੇ ਆ, ਜਿਹੜੇ ਵਿਕਸਿਤ ਮੁਲਕ ਹੈਗੇ ਆ। ਅਸੀਂ ਤੇ ਭਰਾਓ ਵਿਕਾਸਸ਼ੀਲ ਮੁਲਕ ਆ ਜਿਨ੍ਹਾਂ ਦੇ ਵਿੱਚ ਸਮੱਸਿਆਵਾਂ ਹੋਰ ਬਹੁਤ ਜ਼ਿਆਦੀਆਂ ਨੇ, ਨਾ ਸਾਨੂੰ ਇੰਨੀਆਂ ਕੋਈ ਸਬਸਿਡੀਆਂ ਮਿਲ ਰਹੀਆਂ ਨੇ। ਇਸ ਕਰਕੇ ਇਹ ਸਮੱਸਿਆ ਬਹੁਤ ਵੱਡੀ ਆ ਔਰ ਲੰਮੀ ਲੜਾਈ ਤੋਂ ਬਾਅਦ ਹੀ ਇਹ ਸਮੱਸਿਆ ਜਿਹੜੀ ਆ ਉਹ ਹੱਲ ਕੀਤੀ ਜਾ ਸਕਦੀ ਆ। ਅੱਜ ਫੇਰ ਬਾਈ ਇਹਨਾਂ ਬਾਰਡਰਾਂ 'ਤੇ ਸੰਘਰਸ਼ ਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਫਸੀ ਆ। ਸਰਕਾਰ ਦੀ ਗਲੇ ਦੀ ਹੱਡੀ ਬਣ ਗਿਆ ਇਹ ਅੰਦੋਲਨ, ਔਰ ਸਰਕਾਰ ਦੇ ਮੂੰਹ 'ਚ ਕੋਹੜ ਕਿਰਲੀ, ਨਾ ਅੱਗੇ ਜੋਗੇ ਨਾ ਪਿੱਛੇ ਜੋਗੇ। ਇਹ ਪਰਸੈਪਸ਼ਨਾਂ ਜਿਹੜੀਆਂ ਬੁੱਧੀਜੀਵੀਆਂ ਦੀਆਂ ਕਿਆਸ ਰਸਾਈਆਂ ਹੁਣ ਦੇਖੋ ਕਹਿ ਨੂੰ ਚਲੇ ਗਈਆਂ ਵੀ ਚੋਣ ਜਾਬਤਾ ਫਰਵਰੀ ਦੇ ਲਾਸਟ ਜਾਂ ਮਾਰਚ ਦੇ ਪਹਿਲੇ ਹਫ਼ਤਾ। ਹੁਣ ਚੋਣ ਜਾਬਤਾ ਕਿਉਂ ਖਿੱਚਿਆ ਜਾ ਰਿਹਾ? ਸ਼ਾਇਦ ਮੋਦੀ ਸਰਕਾਰ ਅੰਦੋਲਨ ਨੂੰ ਕਹਿੰਦੀ ਆ ਵੀ ਸ਼ਾਇਦ, ਅਸੀਂ ਨਹੀਂ ਕਹਿੰਦੇ ਚੰਗੀ ਗੱਲ ਆ, ਕਰ ਲਓ ਹੱਲ ਹੈਗਾ। ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਵੇ ਵੀ ਦੋ ਫੋਰਮਾਂ ਦੀ ਕਿਤੇ ਲੀਡਰਸ਼ਿਪ ਕੱਚੀ ਕੂਲੀ ਹੈਗੀ ਆ, ਵੀ ਇਹ ਕੋਈ ਪੋਲਾ ਪਤਲਾ ਸਮਝੌਤਾ ਕਰ ਦੇਣਗੇ। ਬਿਲਕੁਲ ਨਹੀਂ ਅਜਿਹਾ ਹੋਣਾ ਹੈਗਾ। ਸਹੀ ਜਿਵੇਂ ਮੰਗਾਂ ਅਸੀਂ ਉਹਨਾਂ ਦੇ ਸਾਹਮਣੇ ਰੱਖੀਆਂ, ਉਸੇ ਦਿਸ਼ਾ ਦੇ ਵਿੱਚ ਠੋਸ ਹੱਲ ਕੱਢਿਆ ਜਾਊਗਾ। ਸੋ ਇਸ ਕਰਕੇ MSP legal guarantee ਦੀ ਜਿਹੜਾ ਸੰਘਰਸ਼ ਆ ਉਹ ਬਿਲਕੁਲ ਵਾਜਬ ਆ, ਇਹ ਮੰਗ ਜਾਇਜ਼ ਹੈਗੀ ਆ। ਸਰਕਾਰ ਦਾ ਚਿਹਰਾ ਨੰਗਾ ਹੋ ਗਿਆ ਵੀ ਜਿਹੜੇ ਇਹ ਗੱਲ ਕਹਿੰਦੇ ਸੀਗੇ ਵੀ ਇਹਦੇ 'ਤੇ ਜੀ ਇੰਨੇ ਲੱਖ ਕਰੋੜ ਰੁਪਈਆ ਲੱਗਦਾ ਹੈਗਾ। ਭਲਿਓ ਮਾਨਸੋ, ਜਦੋਂ ਤੁਸੀਂ ਸਾਡੇ ਕੋਲ ਇਹ ਖਰੀਦ ਕੇ ਰੱਖੋਗੇ, ਤੁਹਾਡੇ ਪਹਿਲੋਂ ਤੇ ਪੈਸੇ ਲੱਗਣਗੇ, ਤੁਸੀਂ ਅਗਲੇ ਬੰਨੇ ਵੀ ਵੇਚਣਾ ਹੈਗਾ ਨਾ, ਤੁਹਾਨੂੰ ਉਹਦੇ ਤੋਂ ਕੋਈ ਚਾਰ ਛਿੱਲੜਾਂ ਬਚਣੀਆਂ ਹੈਗੀਆਂ ਵਾ, ਜਾਣਾ ਕੁਛ ਵੀ ਨਹੀਂ ਹੈਗਾ। ਤੋ ਸਾਨੂੰ ਨਹੀਂ ਲੱਗਦਾ ਕੋਈ ਬਾਹਲਾ ਇੱਥੇ ਖਰਚਾ ਹੈਗਾ, ਜੇ ਖਰਚਾ ਤਾਂ ਬਹੁਤ ਥੋੜ੍ਹਾ ਹੈਗਾ ਵਾ। ਤੋ ਇਸ ਕਰਕੇ ਦੇਸ਼ ਦੀ 65% ਆਬਾਦੀ ਜਿਹੜੀ ਕਿਸਾਨਾਂ ਦੀ ਸਿੱਧੀ ਆ, ਖੇਤ ਮਜ਼ਦੂਰਾਂ ਦੀ ਪਾ ਲਓ ਹੋਰ ਵੱਧ ਆ, ਉਹਦੇ ਵਾਸਤੇ ਸਰਕਾਰ ਕੁਛ ਕਰਨ ਨੂੰ ਤਿਆਰ ਨਹੀਂ ਹੈਗੀ। ਸਭ ਤੋਂ ਵੱਡੀ ਇਸ ਅੰਦੋਲਨ ਦੀ ਪ੍ਰਾਪਤੀ ਆ ਵੀ ਦੇਸ਼ ਦਾ ਕਿਸਾਨ ਮਜ਼ਦੂਰ ਅੱਜ ਮੋਦੀ ਸਰਕਾਰ ਕੋ, ਭਾਜਪਾ ਕੋ ਪੂਰੀ ਤਰ੍ਹਾਂ ਨਿਰਾਸ਼ ਹੈਗਾ ਵਾ।
ਵੀ ਇਹ ਸਾਡੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਨਹੀਂ ਹੈਗੇ ਤੇ ਨਾ ਹੀ ਅਜਿਹਿਆਂ ਕੋਲੋਂ ਸਾਨੂੰ ਆਸ ਰੱਖਣੀ ਚਾਹੀਦੀ ਆ। ਜਿਹੜੀ RSS ਦੀ, ਭਾਜਪਾ ਦੀ ਜਿਹੜੀ ਪਾਲਿਸੀ ਆ ਵੀ ਘੱਟ ਗਿਣਤੀਆਂ ਨੂੰ ਉਹ ਵੇਖਣਾ ਨਹੀਂ ਚਾਹੁੰਦੇ, ਦਲਿਤਾਂ ਨੂੰ ਉਹ ਵੇਖਣਾ ਨਹੀਂ ਚਾਹੁੰਦੇ, ਜਿਹੜਾ ਭਈ ਇਹਨਾਂ ਦੀਆਂ ਜੜ੍ਹਾਂ ਪੰਜਾਬ ਵਿੱਚ, ਦੇਸ਼ ਵਿੱਚ ਲਾਉਣ ਦਾ ਯਤਨ ਕਰਦਾ, ਸਾਨੂੰ ਉਹਨਾਂ ਦੇ ਚਿਹਰੇ ਵੀ ਪਛਾਣਨੇ ਚਾਹੀਦੇ ਆ। ਦੇਖੋ, ਜਿਵੇਂ ਇਹਨਾਂ ਨੇ ਸ਼੍ਰੋਮਣੀ ਕਮੇਟੀ ਹਰਿਆਣੇ ਦੀ ਜੋ ਕੁਝ ਇਹਨਾਂ ਨੇ ਕੀਤਾ, ਜਿਵੇਂ ਪਟਨਾ ਸਾਹਿਬ ਵਾਲੇ ਗੁਰਧਾਮਾਂ 'ਤੇ ਜੋ ਕੁਝ ਸਾਨੂੰ ਸਾਹਮਣੇ ਨਜ਼ਰ ਆਉਂਦਾ, ਜੋ ਹਜ਼ੂਰ ਸਾਹਿਬ ਦੇ ਗੁਰਧਾਮਾਂ 'ਤੇ ਜਿਵੇਂ ਇਨਡਾਇਰੈਕਟਲੀ ਭਾਜਪਾ ਫੋਰਸਲੀ ਜਿਵੇਂ ਗੁਰਦੁਆਰਿਆਂ ਵਿੱਚ ਦਖਲਅੰਦਾਜ਼ੀ ਕਰਦੀ ਆ, ਅਜਿਹੀ ਪਾਰਟੀ ਨੂੰ ਬਾਈ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਇਹੋ ਜਿਹੀ ਪਾਰਟੀ ਦੀਆਂ ਜੜ੍ਹਾਂ ਲੱਗਣ ਦੇਣੀਆਂ ਚਾਹੀਦੀਆਂ ਵਾ, ਜਿਹੜੀ ਇੰਨੀ ਕੱਟੜ ਆ ਇਸ ਤਰੀਕੇ ਨਾਲ, ਜਿਵੇਂ ਉਹ ਕੱਲਾ ਤੇ ਕੱਲਾ ਪੂਰੀ ਤਰ੍ਹਾਂ ਮਤਲਬ ਆਪਸੀ ਭੇੜ, ਹਿੰਦੂਆਂ ਮੁਸਲਮਾਨਾਂ ਦਾ ਭੇੜ, ਹਿੰਦੂਆਂ ਸਿੱਖਾਂ ਦਾ ਭੇੜ, ਹਿੰਦੂਆਂ ਦਲਿਤਾਂ ਸਵਰਨ ਜਾਤੀਆਂ ਦਾ, ਦਲਿਤਾਂ ਦਾ ਭੇੜ। ਔਰ ਜੋ ਮਣੀਪੁਰ 'ਚ ਹੋ ਰਿਹਾ, ਅਸੀਂ ਤਾਂ ਅੱਜ ਵੀ ਮੰਗ ਕਰਦੇ ਹਾਂ, ਮਾਨਯੋਗ ਪ੍ਰਧਾਨ ਮੰਤਰੀ ਜੀ ਤੁਹਾਨੂੰ ਉਡੀਕ ਰਹੇ ਨੇ, ਤੁਹਾਨੂੰ ਵੱਡੇ ਇੰਟਰਨੈਸ਼ਨਲ ਕੌਮਾਂਤਰੀ ਖਿਡਾਰੀਆਂ ਨੇ ਵੀ ਕਹਿ ਛੱਡਿਆ ਵੀ ਮਣੀਪੁਰ ਜਾਣਾ ਚਾਹੀਦਾ ਤੁਹਾਨੂੰ, ਇੱਕ ਸਾਲ ਦਾ ਉਹ ਸੜ ਰਿਹਾ ਵਾ, ਉੱਥੇ ਜਾ ਕੇ ਦੇਖਣਾ ਚਾਹੀਦਾ ਮੌਕੇ 'ਤੇ ਕੀ ਹਾਲਾਤ ਆ ਗਏ ਨੇ। ਪਰ ਉੱਤਰ ਪੂਰਬੀ ਰਾਜਾਂ ਵਿੱਚ ਪ੍ਰਧਾਨ ਮੰਤਰੀ ਜੀ ਦੌਰਾ ਤੇ ਕਰਦੇ ਨੇ, ਪਰ ਮਣੀਪੁਰ ਦੇ ਵਿੱਚ ਬਿਲਕੁਲ ਨਹੀਂ ਜਾਂਦੇ ਹੈਗੇ। ਤੋ ਇਸ ਕਿਸਮ ਦੀ ਜਿਹੜੀ ਸਾਡੇ ਗੁਰਦੁਆਰਿਆਂ 'ਤੇ ਕਬਜ਼ਾ ਕਰਨਾ ਚਾਹੁੰਦੀ RSS, ਭਾਈ ਪੰਜਾਬ ਦੇ ਲੋਕੋ, ਇਹ ਪਾਰਟੀ ਨਾਲ ਫਿਰ ਕੋਈ ਗੱਠਜੋੜ ਕਰੇ, ਇਹ ਕਿਵੇਂ ਬਰਦਾਸ਼ਤ ਹੋ ਸਕਦਾ ਪੰਜਾਬੀਆਂ ਨੂੰ? ਤੋ ਸਾਨੂੰ ਉਹਨਾਂ ਦੇ ਨਾਲ ਉਹਨਾਂ ਨੂੰ ਪਛਾਣਨਾ ਚਾਹੀਦਾ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਪਿੰਡਾਂ 'ਚ ਹੋਰਨਾਂ ਥਾਵਾਂ 'ਤੇ ਜੜ੍ਹਾਂ ਲਵਾ ਕੇ ਪੰਜਾਬ ਦੀ, ਦੇਸ਼ ਦੀ ਘੱਟ ਗਿਣਤੀ ਆ ਸਿੱਖ, ਉਹਨਾਂ ਵਾਸਤੇ ਜਿਹੜੀਆਂ ਸਮੱਸਿਆਵਾਂ ਖੜ੍ਹੀਆਂ ਕਰਨਾ ਚਾਹੁੰਦੇ ਨੇ ਪੰਜਾਬੀਆਂ ਵਾਸਤੇ, ਇਹ ਵੀ ਗੱਲ ਸਾਨੂੰ ਖਿਆਲ ਰੱਖਣੀ ਚਾਹੀਦੀ ਆ। ਪੰਜਾਬ ਦੀ ਉਹ ਧਰਤੀ ਆ ਜਿੱਥੇ ਕਦੀ ਵੀ ਫਿਰਕੂ ਦੰਗੇ ਨਹੀਂ ਹੋਏ ਹੋਏਗੇ। ਆਪਾਂ ਕਦੀ ਵੀ ਪੰਜਾਬੀਆਂ ਨੇ ਇੱਕ ਦੂਜੇ ਨਾਲ ਭਰਾਵਾਂ ਵਾਂਗ ਰਹੇ ਹੈਗੇ ਆ, ਕਦੀ ਵੀ ਸਾਡੇ ਵਿੱਚ ਇਸ ਕਿਸਮ ਦੇ। ਪਰ ਭਾਜਪਾ ਜੇ ਭਾਜਪਾ ਦੀ ਐਂਟਰੀ ਹੁੰਦੀ ਆ ਪੰਜਾਬ ਦੇ ਵਿੱਚ ਤਾਂ ਭਾਈ ਇਹ ਭਾਈਚਾਰਕ ਸਾਂਝ ਤੇ ਸੱਟ ਮਾਰਨਗੇ, ਇਹ ਨੁਕਸਾਨ ਕਰਨਗੇ ਸਾਡਾ। ਇਸ ਕਰਕੇ ਭਾਈ ਇਹਨਾਂ ਤੋਂ ਬਚ ਕੇ ਰਹੋ ਜਿਹੜੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ ਆ। ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਅੰਦੋਲਨ ਹੋਰ ਤੇਜ਼ ਤੇ ਤਿੱਖਾ ਹੋਣਾ ਵਾ। ਸਾਨੂੰ ਇਸ ਗੱਲ ਦੀ ਉਮੀਦ ਆ ਵੀ ਇਹ ਅੰਦੋਲਨ ਮੋਦੀ ਸਰਕਾਰ ਲਈ ਬਹੁਤ ਵੱਡਾ ਚੈਲੰਜ ਆ।
ਮੰਗਾਂ ਮੰਨਣ ਤੋਂ ਇਲਾਵਾ ਕੋਈ ਚਾਰਾ ਨਹੀਂ ਹੈਗਾ। ਜਿੰਨਾ ਮਰਜ਼ੀ ਜ਼ਬਰ ਕਰ ਲੈਣ, ਜਿੰਨਾ ਮਰਜ਼ੀ ਜ਼ਬਰ ਢਾਲਣ, ਜਿਵੇਂ ਮਰਜ਼ੀ ਜ਼ੋਰ ਲਾ ਲੈਣ, ਕਿਸਾਨਾਂ ਦਾ ਹੱਕ ਹੈਗਾ, ਸਾਡਾ ਮੁੱਢਲਾ ਅਧਿਕਾਰ ਹੈਗਾ ਵੀ ਅਸੀਂ ਪੀਸਫੁਲੀ ਢੰਗ ਨਾਲ ਅੰਦੋਲਨ ਕਰ ਸਕੀਏ। ਮੈਂ ਫਿਰ ਬੇਨਤੀ ਕਰਨਾ ਵੀ ਗਰਮੀਆਂ ਆ ਰਹੀਆਂ, ਪੱਖਿਆਂ ਦਾ ਪ੍ਰਬੰਧ, ਟਰਾਲੀਆਂ ਦੇ ਵਿੱਚ ਹਰੀਆਂ ਜਾਲੀਆਂ ਦਾ ਪ੍ਰਬੰਧ, ਮੱਛਰ ਵਾਸਤੇ ਆਟੋਮਾਸਕ, ਗਰਮੀਆਂ ਦੇ ਪ੍ਰਬੰਧ ਕਰਕੇ ਆਓ, ਤਾਰਾਂ ਲੈ ਕੇ ਆਓ। ਪੰਜਾਬ ਸਰਕਾਰ ਦੇ ਕਿਸੇ ਵੀ ਅਧਿਕਾਰੀ ਨੇ ਹਾਲੇ ਤੱਕ ਸਾਡੇ ਨਾਲ ਗੱਲ ਨਹੀਂ ਕੀਤੀ ਵੀ ਦੋਵਾਂ ਬਾਰਡਰਾਂ ਦੇ ਉੱਤੇ ਜਿਹੜੀ ਬਿਜਲੀ ਦੀ ਸਮੱਸਿਆ ਹੈਗੀ ਆ, ਉਹ ਦੋਵਾਂ ਬਾਰਡਰਾਂ ਦੀ ਬਿਜਲੀ ਦੀ ਸਮੱਸਿਆ ਕਿਵੇਂ ਜਿਹੜੀ ਆ ਉਹ ਹੱਲ ਕੀਤੀ ਜਾ ਸਕੇ। ਛੋਟੇ ਟਰਾਂਸਫਾਰਮਰ, ਮੈਂ ਕਿਹਾ ਸੀ ਪਿਛਲੇ ਅੰਦੋਲਨ 'ਚ ਦਿੱਲੀ ਤੇ ਹਰਿਆਣੇ ਵਿੱਚ ਸਾਨੂੰ ਬਿਜਲੀ ਦੀ ਸਮੱਸਿਆ ਨਹੀਂ ਆ ਰਹੀ, ਤੋਂ ਸਾਨੂੰ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਆ। ਤੋ ਇਸ ਕਰਕੇ ਪੰਜਾਬ ਸਰਕਾਰ ਤੁਰੰਤ ਕਿਸੇ ਵੱਡੇ ਅਧਿਕਾਰੀ ਨੂੰ ਲਾ ਕੇ ਦੋਵਾਂ ਬਾਰਡਰਾਂ ਤੇ ਗਰਮੀਆਂ ਦੇ ਵਿੱਚ ਜਿਵੇਂ ਬਿਜਲੀ ਚਾਹੀਦੀ ਆ, ਉਹ ਸਹੂਲਤ ਮੁਹੱਈਆ ਕਰਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।